ਪੰਜਾਬ ਦੇ ਖਿਲਾਫ ਕੁਝ ਐਸੀਆਂ ਨੀਤੀਆਂ ਬਣਾਈਆਂ ਜਾ ਰਹੀਆਂ ਨੇ ਜਿਨ੍ਹਾਂ ਕਰਕੇ ਪੰਜਾਬ ਦਿਨੋਂ ਦਿਨ ਕਮਜ਼ੋਰ ਹੋ ਰਿਹਾ ਹੈ, ਅਸੀਂ ਦਿਨੋਂ ਦਿਨ ਮਰ ਰਹੇ ਹਾਂ। ਤੁਸੀਂ ਕਦੇ ਡੈਮਾਂ ਦੇ ਉੱਪਰ ਵੇਖਿਆ ਹੈ, ਬਹੁਤਾਂਤ ਜਿਹੜੀ ਅਫਸਰਸ਼ਾਹੀ ਹੈ ਉਹ ਤੁਹਾਡੀ ਪੰਜਾਬੀਆਂ ਦੀ ਨਹੀਂ ਹੈ। ਤੁਹਾਨੂੰ ਪਤਾ ਹੋਵੇਗਾ ਪਿੱਛੇ ਜਿਹੇ ਇੱਕ ਵਾਰ ਇਸ ਲਈ ਝਗੜਾ ਹੋਇਆ ਸੀ ਕਿ ਪੰਜਾਬੀਆਂ ਦੀ ਡੈਮਾਂ ਦੇ ਉੱਪਰ ਅਫਸਰਸ਼ਾਹੀ ਦੀ ਕੇਂਦਰ ਸਰਕਾਰ ਵੱਲੋਂ ਰੇਸ਼ੋ ਘਟਾ ਦਿੱਤੀ ਗਈ ਕਿ ਬਹੁਤਾਂਤ ਗਿਣਤੀ ਉੱਥੇ ਗੈਰ ਪੰਜਾਬੀਆਂ ਦੀ ਹੈ। ਜਿਹੜਾ ਪੰਜਾਬ ਨਾਲ ਦਰਦ ਰੱਖਦਾ ਹੋਵੇਗਾ ਉਹ ਕਈ ਵਾਰ ਗੇਟ ਖੋਲ੍ਹਣ ਤੋਂ ਪਹਿਲਾਂ ਸੌ ਵਾਰ ਸੋਚੇਗਾ ਕਿ ਕਿਸ ਢੰਗ ਨਾਲ ਗੇਟ ਖੋਲ੍ਹਣੇ ਨੇ ਜਾਂ ਕੋਈ ਤਰੀਕਾ ਘੜ ਲਵੇਗਾ। ਪਰ ਅਗਲਿਆਂ ਨੂੰ ਕੀ ਲੋੜ ਜਦੋਂ ਤੁਹਾਡੇ ਨਾਲ ਉਹਨਾਂ ਦਾ ਕੋਈ ਵਾਹ ਵਾਸਤਾ ਹੀ ਨਹੀਂ। ਤੁਹਾਡੀ ਅਫਸਰਸ਼ਾਹੀ ਸਿੱਖੋ ਖਤਮ ਹੁੰਦੀ ਜਾ ਰਹੀ ਤੇ ਨੀਤੀਆਂ ਤੁਹਾਡੇ ਉਲਟ ਬਣ ਰਹੀਆਂ ਨੇ। ਨੀਤੀਆਂ ਹਮੇਸ਼ਾ ਅਫਸਰ ਬਣਾਉਂਦੇ ਹੁੰਦੇ ਨੇ, ਇਸ ਗੱਲ ਨੂੰ ਸਮਝੋ। ਸਰਕਾਰਾਂ ਨੀਤੀਆਂ ਨਹੀਂ ਬਣਾਉਂਦੀਆਂ, ਸਰਕਾਰਾਂ ਤੇ ਲਾਗੂ ਕਰ ਦਿੰਦੀਆਂ ਨੇ, ਪਰ ਅਫਸਰ ਨੀਤੀਆਂ ਘੜ ਘੜ ਕੇ ਦਿੰਦੇ ਨੇ। ਤੇ ਅਸੀਂ ਆਪਣੀ ਅਫਸਰਸ਼ਾਹੀ ਛੱਡ ਦਿੱਤੀ। ਇਹਦੇ ਵਿੱਚ ਕਸੂਰ ਤੁਹਾਡਾ ਵੀ ਇੱਕ ਬੜਾ ਵੱਡਾ ਹੈ ਸਿੱਖੋ, ਇਸ ਗੱਲ ਨੂੰ ਸਮਝੋ ਪੰਜਾਬੀ ਮੇਰੇ ਵੀਰੋ। ਤੁਸੀਂ ਪੜ੍ਹਨਾ ਲਿਖਣਾ ਛੱਡ ਦਿੱਤਾ, ਤੁਸੀਂ ਬਾਹਰ ਵੱਲ ਨੂੰ ਮੂੰਹ ਚੁੱਕ ਲਿਆ। ਅੱਜ ਜਦੋਂ ਪੰਜਾਬ ਦੇ ਉੱਪਰ ਅੱਤ ਦਾ ਕੋਈ ਕਹਿਰ ਢਲਦਾ ਹੈ, ਇਹ ਕੋਈ ਦੋ ਰਾਵਾਂ ਨਹੀਂ, ਜਾਣ ਬੁੱਝ ਕੇ ਡੁਬੋਇਆ ਜਾ ਰਿਹਾ ਹੈ, ਜਾਣ ਬੁੱਝ ਕੇ ਸਾਡੇ ਉੱਪਰ ਇਹ ਜਿਹੜਾ ਹੈ ਉਹ ਪਾਣੀ ਛੱਡਿਆ ਜਾ ਰਿਹਾ ਹੈ। ਪਰ ਜਦੋਂ ਤੁਹਾਡੀ ਅਫਸਰਸ਼ਾਹੀ ਨਹੀਂ ਹੈਗੀ, ਤੁਹਾਡੀ ਅਫਸਰਸ਼ਾਹੀ ਹੋਵੇਗੀ ਤੇ ਤੁਹਾਡਾ ਬਚਾਅ ਹੋਵੇਗਾ, ਨਹੀਂ ਤੇ ਤੁਹਾਡਾ ਬਚਾਅ ਆਉਣ ਵਾਲੇ ਸਮੇਂ 'ਚ ਕੋਈ ਨਹੀਂ, ਜਿਹੋ ਜਿਹੇ ਹਾਲਾਤ ਲੱਗ ਰਹੇ ਨੇ। ਇਹ ਸੱਚਾਈ ਹੈ ਤੇ ਤੁਸੀਂ ਇਸ ਗੱਲ ਨੂੰ ਸਮਝੋ। ਅੱਜ ਤੁਹਾਡੀ ਰੇਸ਼ੋ ਡੈਮਾਂ ਦੇ ਉੱਪਰ ਜਿਹੜੀ ਹੈ ਅਫਸਰਾਂ ਦੀ, ਉਹ ਬਹੁਤਾਂਤ ਗੈਰ ਪੰਜਾਬੀਆਂ ਦੀ ਹੈ, ਤੁਹਾਡੀ ਤੇ ਹੈ ਹੀ ਨਹੀਂ। ਤੇ ਇਹ ਇਸ, ਇਸ ਗੱਲ ਨੂੰ ਧਿਆਨ ਦੇਈਏ ਕਿ ਜਿਹੜਾ ਇਹ ਪਾਣੀ ਛੱਡਿਆ ਜਾ ਰਿਹਾ ਹੈ, ਕੋਈ ਆਪਣਾ ਹੋਵੇ ਤੇ ਪਿੱਛੇ ਕੋਈ ਤਰਲਾ ਪਾਵੇ, ਭਾਈ ਨਹੀਂ ਮੈਂ ਨਹੀਂ ਛੱਡਣਾ। ਪਰ ਇਹਦੇ ਵਿੱਚ ਕਸੂਰਵਾਰ ਅਸੀਂ ਵੀ ਕਿਤੇ ਨਾ ਕਿਤੇ ਹੈਗੇ ਹਾਂ, ਬਹੁਤ ਵੱਡੇ ਕਸੂਰਵਾਰ ਆ। ਇਸ ਗੱਲ ਨੂੰ ਸਮਝ ਲਓ। ਜੰਗ ਹੁੰਦੀ ਹੈ ਤਾਂ ਅਸੀਂ ਮਰਦੇ ਹਾਂ, ਜਦੋਂ ਹੜ੍ਹ ਆਉਂਦੇ ਨੇ ਤਾਂ ਅਸੀਂ ਮਰਦੇ ਹਾਂ। ਅਸੀਂ ਤੇ ਚੱਕੀ ਦੇ ਉਹਨਾਂ ਪੁੜਿਆਂ ਦੇ ਵਿੱਚ ਪਿਸ ਰਹੇ ਹਾਂ, ਨਾ ਉੱਧਰ ਜੋਗੇ ਨਾ ਉੱਧਰ ਜੋਗੇ, ਸਾਨੂੰ ਉੱਥੇ ਲਿਆ ਕੇ ਖੜ੍ਹਾ ਕਰ ਦਿੱਤਾ ਗਿਆ। ਤੇ ਧਿਆਨ ਦਈਏ, ਵਿਚਾਰੀਏ, ਸਮਝੀਏ, ਅਫਸਰ ਬਣੀਏ, ਵੱਡੇ ਵੱਡੇ ਅਹੁਦਿਆਂ 'ਤੇ ਪਹੁੰਚੀਏ ਤੇ ਨੀਤੀਆਂ ਦੇ ਵਿੱਚ ਸ਼ਾਮਲ ਹੋਈਏ ਤੇ ਨੀਤੀ ਜਦੋਂ ਬਣਦੀ ਹੈ ਉਹਦੇ ਵਿੱਚ ਕੋਈ ਸੁਧਾਰ ਕਰੀਏ।